ਇਸ ਤਰ੍ਹਾਂ ਕਰਕੇ ਚਰਚਾਂ 'ਚ ਗੇੜੇ ਮਾਰਨਾ ਵੀ ਕੁਛ ਨਹੀਂ ਹੋਣਾ, ਲੇਹੰਡ ਕਰਾਉਣ ਨਾਲ ਵੀ ਕੁਛ ਨਹੀਂ ਹੋਣਾ। ਹਾਲੇਲੂਇਆ। ਜੇ ਸੱਚਮੁੱਚ ਆਪਣੇ ਅੰਦਰ ਵਚਨ ਉਤਰ ਗਿਆ ਤੇ ਵਚਨਾਂ ਨਾਲ ਆਪਾਂ ਸ਼ੈਤਾਨ ਨੂੰ ਵੀ ਹਰਾ ਲਾਂਗੇ। ਹਾਲੇਲੂਇਆ। ਉਹਨੂੰ ਆਪਾਂ ਪਹਿਲਾ ਸਥਾਨ ਕਿਹਨੂੰ ਦੇਣਾ ਵੈ? ਕਿਹਨੂੰ ਦੇਣਾ ਵੈ? ਪਰਮੇਸ਼ਰ ਨੂੰ। ਆਪਾਂ ਨੂੰ ਲਿਖਣਾ ਪਤਾ ਹੋਣਾ ਚਾਹੀਦਾ, ਪਰਮੇਸ਼ਰ ਬਾਈਬਲ 'ਚ ਲਿਖਿਆ ਵੈ, ਤੂੰ ਆਖਿਆ ਸ਼ੈਤਾਨ ਨੂੰ ਤੇਰੇ ਪੈਰਾਂ ਹੇਠਾਂ ਦੇਣਾ, ਪੈਰਾਂ ਦੇ ਹੇਠਾਂ ਕੁਚਲ ਦਿਓ। ਹਾਲੇਲੂਇਆ। ਤੇ ਆਪਾਂ ਤਾਂ ਉਹਨੂੰ ਸਿਰ 'ਤੇ ਬਿਠਾ ਲੈਂਦੇ ਹਾਂ। ਨਹੀਂ, ਸਿਰ ਦੇ ਉੱਤੇ ਨਹੀਂ ਬਿਠਾਉਣਾ ਗਾ। ਹਾਲੇਲੂਇਆ। ਕਹਿੰਦਾ, ਅਤੇ ਮਨੁੱਖ ਦੀ ਸ਼ਕਲ ਵਿੱਚ ਪ੍ਰਗਟ ਹੋ ਕੇ ਆਪਣੇ ਆਪ ਨੂੰ ਨੀਵਿਆਂ ਕੀਤਾ ਅਤੇ ਮੌਤ ਤਾਈਂ, ਸਗੋਂ ਸਲੀਬ ਦੀ ਮੌਤ ਤਾਈਂ ਆਗਿਆਕਾਰ ਬਣਿਆ। ਹਾਲੇਲੂਇਆ। ਕੀ ਕੀਤਾ ਉਹਨੇ? ਆਪਦੇ ਆਪ ਨੂੰ ਨੀਵਾਂ ਕੀਤਾ, ਉੱਚਾ ਨਹੀਂ ਹੋਈ ਮੈਂ ਤਾਂ ਪ੍ਰਭੂ ਹਾਂ, ਸਾਰੇ ਜਾਣੇ ਮੇਰੇ ਮਗਰ ਮਰੋ। ਨਹੀਂ, ਉਹਨੇ ਆਪਦੇ ਆਪ ਨੂੰ ਨੀਵਿਆਂ ਕੀਤਾ। ਹਾਲੇਲੂਇਆ। ਤੇ ਆਪਾਂ ਤਾਂ ਨੀਵੇਂ ਵੀ ਨਹੀਂ ਹੋਣਾ ਚਾਹੁੰਦੇ, ਆਪਾਂ ਕਹਿੰਦੇ ਨਹੀਂ ਮੈਂ ਤਾਂ ਬਹੁਤ ਉੱਚਾ ਵਾਂ। ਹਾਲੇਲੂਇਆ। ਨੀਵੇਂ ਬਣ ਕੇ ਆਪਣਾ ਕੁਛ ਘਟਣਾ ਨਹੀਂ ਗਾ ਤੇ ਅਗਲੇ ਦਾ ਕੁਛ ਵਧਣਾ ਨਹੀਂ ਗਾ। ਹਾਲੇਲੂਇਆ। ਉਹ ਕਹਿੰਦਾ ਜਿਹਨੂੰ ਮੈਂ ਉੱਚਿਆਂ ਕਰਾਂ ਉਹਨੂੰ ਕੋਈ ਨੀਵਾਂ ਨਹੀਂ ਕਰ ਸਕਦਾ, ਜਿਹਨੂੰ ਕਹਿੰਦਾ ਮੈਂ ਨੀਵਾਂ ਕਰਾਂ ਉਹਨੂੰ ਕੋਈ ਉੱਚਾ ਨਹੀਂ ਕਰ ਸਕਦਾ। ਹਾਲੇਲੂਇਆ। ਕਹਿੰਦਾ ਇਸ ਕਾਰਨ ਪਰਮੇਸ਼ਰ ਨੇ ਵੀ ਉਸ ਨੂੰ ਅਤਿ ਉੱਚਿਆਂ ਕੀਤਾ, ਉਸ ਨੂੰ ਉਹਦਾ ਨਾਮ ਦਿੱਤਾ ਜਿਹੜਾ ਸਭਨਾਂ ਨਾਮਾਂ ਤੋਂ ਉੱਤਮ ਹੈ। ਹਾਲੇਲੂਇਆ। ਕਿਹਦਾ ਨਾਮ ਉੱਤਮ ਹੈ? ਯਿਸੂ ਨਾਮ ਹੈ ਮਹਾਨ। ਹਾਲੇਲੂਇਆ। ਕੀ ਆ? ਸਭ ਦੇ ਨਾਮਾਂ ਤੋਂ ਉੱਤਮ ਨਾਮ ਕਿਹਦਾ ਵੈ? ਯਿਸੂ ਦਾ ਨਾਮ ਹੈ। ਕਹਿੰਦਾ ਕਿ ਯਿਸੂ ਦਾ ਨਾਮ ਲੈ ਕੇ ਆਕਾਸ਼ ਉਤਲਿਆਂ ਅਤੇ ਧਰਤੀ ਉਤਲਿਆਂ ਅਤੇ ਧਰਤੀ ਦੇ ਹੇਠਲਿਆਂ ਵਿੱਚੋਂ ਹਰ ਗੋਡਾ ਨਿਵਾਇਆ ਜਾਵੇਗਾ। ਹਾਲੇਲੂਇਆ। ਕਿਹਦਾ ਨਾਮ ਲੈ ਕੇ? ਯਿਸੂ ਦਾ ਨਾਮ ਲੈ ਕੇ। ਜੋ ਆਕਾਸ਼ 'ਤੇ ਰਹਿੰਦੇ ਆ, ਜੋ ਧਰਤੀ ਦੇ, ਜੋ ਧਰਤੀ ਦੇ ਹੇਠਾਂ ਰਹਿੰਦੇ ਆ, ਹਰ ਇੱਕ ਗੋਡਾ ਉਹਦੇ ਅੱਗੇ ਨਿਮਣਾ ਹੀ ਨਿਮਣਾ ਵੈ। ਹਾਲੇਲੂਇਆ। ਕਦੋਂ ਨਿਮੂਗਾ? ਕੋਈ ਤਾਂ ਸਹੀ ਸਲਾਮਤ, ਪਰ ਸੌਖਾ ਤਾਂ ਕੋਈ ਨਹੀਂ, ਸਾਰੇ ਦੁੱਖ ਲੈ ਕੇ ਹੀ ਆਉਂਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਕਿਹਨੂੰ ਚੁਣਦਾ ਵੈ? ਕਿਹਨੂੰ ਚੁਣਦਾ ਉਹ? ਦੁਖੀਆਂ ਨੂੰ, ਬਿਮਾਰਾਂ ਨੂੰ। ਹਾਲੇਲੂਇਆ। ਧਰਮੀਆਂ ਨੂੰ ਨਹੀਂ, ਉਹਨੇ ਪਾਪੀਆਂ ਨੂੰ ਚੁਣਿਆ ਵੈ। ਹਾਲੇਲੂਇਆ। ਉਹਨੇ ਬਿਮਾਰਾਂ ਨੂੰ ਚੁਣਿਆ। ਬਿਮਾਰਾਂ ਨੂੰ ਹੀ ਲੋੜ ਹੈ ਡਾਕਟਰ ਦੀ ਕਿ ਚੰਗਿਆਂ ਨੂੰ ਲੋੜ ਹੈ? ਬਿਮਾਰਾਂ ਨੂੰ ਲੋੜ ਹੈ। ਹਾਲੇਲੂਇਆ। ਉਹਨੇ ਮੂਰਖਾਂ ਨੂੰ ਚੁਣਿਆ, ਉਹਨੇ ਕੋਈ ਧਨੀ ਨਹੀਂ ਕੀਤਾ, ਉਹਨੇ ਗਰੀਬਾਂ ਨੂੰ ਚੁਣਿਆ, ਉਹਨੇ ਕੋਈ ਪੈਸੇ ਵਾਲੇ ਨੂੰ ਨਹੀਂ ਚੁਣਿਆ ਗਾ। ਹਾਲੇਲੂਇਆ। ਕਿਉਂ ਚੁਣਿਆ? ਉਹ ਪਿਆਰ ਹੀ ਬਾਹਲਾ ਕਰਦਾ ਵੈ। ਹਾਲੇਲੂਇਆ। ਉਹ ਕਹਿੰਦਾ ਹਰ ਇੱਕ ਗੋਡਾ ਮੇਰੇ ਅੱਗੇ ਨਿਵਾਇਆ ਜਾਊਗਾ, ਸੱਚਮੁੱਚ ਨਿਵਾਇਆ ਹੀ ਜਾਣਾ ਵੈ। ਹਾਲੇਲੂਇਆ। ਕਹਿੰਦਾ ਅਤੇ ਹਰ ਜ਼ਬਾਨ ਪਰਮੇਸ਼ਰ ਦੀ ਵਡਿਆਈ ਲਈ ਮੰਨ ਲਵੇ ਜੋ ਯਿਸੂ ਮਸੀਹ ਪ੍ਰਭੂ ਹੈ। ਹਾਲੇਲੂਇਆ। ਕੀ ਕਹਿੰਦਾ? ਹਰ ਇੱਕ ਜ਼ਬਾਨ ਮੰਨ ਲਵੇ ਕਿ ਜਿਹੜਾ ਪ੍ਰਭੂ ਯਿਸੂ, ਉਹੀ ਯਿਸੂ ਮਸੀਹ ਹੈ, ਕੀ ਹੈ? ਪ੍ਰਭੂ ਹੈ। ਹਾਲੇਲੂਇਆ, ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਆਪਾਂ ਜੇ ਪ੍ਰਭੂ 'ਚ ਆ ਗਏ ਤਾਂ ਇੱਕ ਮਨ ਹੋਣਾ, ਇੱਕ ਮਨ ਇੱਕ ਚਿੱਤ। ਹਾਲੇਲੂਇਆ। ਘਰੇ ਵੀ ਚੱਲ ਪਤਾ ਹੈ ਘਰ ਦੀਆਂ ਮਜਬੂਰੀਆਂ ਕਈਆਂ ਵਾਰੀ ਗੁੱਸਾ ਦਵਾ ਦਿੰਦੇ ਆ, ਪਰ ਆਪਾਂ ਜਿਹੜਾ ਆਪਦਾ ਕੰਟਰੋਲ ਕਰਨਾ ਜਿੰਨਾ ਹੋ ਸਕੇ। ਹਾਲੇਲੂਇਆ। ਜਦੋਂ ਪਤਾ ਹੁੰਦਾ ਜੇ ਆਪਾਂ ਗੁੱਸਾ ਕਰ ਵੀ ਲਿਆ, ਆਪਾਂ ਨੂੰ ਮੰਨਣਾ ਚਾਹੀਦਾ ਮੈਥੇ ਮੇਰਾ ਗੁੱਸਾ ਸੀ ਪ੍ਰਭੂ, ਸੱਚਮੁੱਚ ਮੈਥੋਂ ਜੇ ਇਹਦੇ 'ਤੇ ਕੰਟਰੋਲ ਨਹੀਂ ਹੁੰਦਾ। ਲੱਗਦਾ ਸਾਰਿਆਂ 'ਤੇ ਆਪਾਂ ਕੰਟਰੋਲ ਕਰ ਲਾਂਗੇ, ਪਰ ਆਪਣਾ ਗੁੱਸੇ 'ਤੇ ਕੰਟਰੋਲ ਨਹੀਂ ਹੁੰਦਾ। ਹਾਲੇਲੂਇਆ। ਇੱਥੇ ਪ੍ਰਭੂ ਅੱਗੇ ਬੈਠਿਆ ਕਰੋ, ਪ੍ਰਭੂ ਸੱਚਮੁੱਚ ਮੈਂ ਤੇਰੇ 9 ਵਰਦਾਨਾਂ ਨੂੰ ਤਾਂ ਮੈਂ ਲਾਗੂ 8 ਨੂੰ ਤਾਂ ਕਰ ਲਿਆ, ਪਰ ਗੁੱਸੇ ਵਾਲਾ ਹਜੇ ਮੇਰੇ 'ਚੋਂ ਸ਼ੈਤਾਨ ਨਹੀਂ ਗਿਆ ਗਾ। ਹਾਲੇਲੂਇਆ। ਪਰਮੇਸ਼ਰ ਆਪੇ ਉਹਦਾ ਵੀ ਕੋਈ ਆਪਾਂ ਨੂੰ ਹੱਲ ਦੱਸੂਗਾ। ਹਾਲੇਲੂਇਆ। ਜੇ ਆਪਾਂ ਕੱਢਣਾ ਨਹੀਂ ਚਾਹੁੰਦੇ, ਫਿਰ ਪਰਮੇਸ਼ਰ ਕਹਿੰਦਾ ਤੂੰ ਕਿਹੜਾ ਕੋਈ ਚੀਜ਼ ਕੱਢਣੀ ਚਾਹੁੰਦਾ, ਰੱਖੀ ਰੱਖ ਸਾਰਾ ਕੁਛ। ਇੱਕ ਇੱਕ ਕਰਕੇ ਆਪਦੇ ਨੂੰ ਵੇਖਿਆ ਕਰੋ, ਮੈਨੂੰ ਕਿਹੜੀ ਗੱਲ ਤੋਂ ਗੁੱਸਾ ਆਉਂਦਾ, ਉਹ ਤੋਂ ਦੂਰ ਹੋ ਜਾਇਆ ਕਰੋ। Hallelujah, hallelujah. 9 ਵਰਦਾਨ ਆਪਣੇ ਅੰਦਰ ਹੋਣੇ ਚਾਹੀਦੇ ਹੈ, ਜ਼ਰੂਰੀ ਹੈ। ਅਤੇ ਇੱਥੋਂ ਪਤਾ ਲੱਗਣਾ ਵੀ ਆਪਾਂ ਕਿਹਦੇ ਧੀਆਂ ਪੁੱਤਰ ਹੈ, ਕਿਹਦੇ ਹੈ, ਕਿਹਦੇ ਧੀਆਂ ਪੁੱਤਰ ਹੈ, ਪ੍ਰਭੂ ਯੀਸ਼ੂ ਜੀ ਦੇ। ਹਾਲੇਲੂਇਆ। ਤਰ੍ਹਾਂ ਕਰਕੇ ਆਪਦਾ ਮਸਾ ਨਹੀਂ ਖਰਾਬ ਕਰਨਾ, ਜੋ ਆਪਾਂ ਵਰਦਾਨ ਲੈ ਕੇ ਜਾਣਾ, ਵਰਦਾਨਾਂ ਨੂੰ ਆਪਾਂ ਬਣਾਈ ਰੱਖਣਾ। ਗਵਾਹੀ ਬਣਦੀ, ਆਪਾਂ ਗਵਾਹੀ ਨੂੰ ਖਰਾਬ ਨਹੀਂ ਕਰਨਾ ਗਾ, ਉਹਨੂੰ ਬਣਾਈ ਰੱਖਣਾ ਮੈਂ। ਹਾਲੇਲੂਇਆ।